ਤੁਸੀਂ ਦੇਖ ਸਕਦੇ ਹੋ ਲੋਕਾਂ ਨਾਲ ਮਿਲਦੇ ਹੋਏ ਨਜ਼ਰ ਆ ਰਹੇ ਨੇ। ਵੱਡਾ ਇਕੱਠ ਜਿਹੜਾ ਇੱਥੇ ਨਜ਼ਰ ਆ ਰਿਹਾ। ਬਹੁਤ ਬੜੀ ਲੋੜ ਹੈਗੀ ਲੋਕਾਂ ਨੂੰ ਤੁਹਾਡੇ ਸਾਥ ਦੀ।
ਬਹੁਤ ਦੁੱਖ ਹੈ, ਮੈਂ ਅੱਜ ਸਵੇਰ ਤੋਂ ਸਾਰੀ ਜਗ੍ਹਾ ਤੇ ਜਾ ਕੇ ਆਇਆ।
ਜੀ ਜੀ ਜੀ
ਗੱਲ ਕਰ ਲੋਕਾਂ ਨਾਲ।
ਆਜੋ ਆਜੋ, ਪਹਿਲਾਂ ਮਿਲ ਕੇ ਕਰ ਲੈਣੇ। ਇੱਧਰ ਆਇਓ ਸਾਰੇ, ਇੱਧਰ ਆਓ ਜੀ।
ਆਓ ਸਰ, ਆਓ ਸਰ, ਆਓ।
ਇੱਧਰ ਆਜੋ, ਇੱਧਰ ਜੀ।
ਆ ਜਾ।
ਇੱਧਰ ਆ ਜਾਓ।
ਆ ਲੋਕਲ ਨੇ ਜੀ, ਇਹ ਲੋਕਲ ਸਾਬਕਾ ਸਰਪੰਚ ਨੇ ਜੀ। ਆਜੋ ਆਜੋ ਆਜੋ।
ਦੇਖੋ ਜੀ, ਸਰਕਾਰਾਂ ਆਉਂਦੀਆਂ ਜਾਂਦੀਆਂ, ਸਾਡਾ ਜਿਹੜਾ ਅੱਜ ਸਾਡੇ ਨਾਲ ਖੜਾ ਜੀ, ਉਹ ਸਾਡਾ ਸੱਚਾ ਮਿੱਤਰ ਜੀ। ਤੁਸੀਂ ਸਾਡੇ ਕੋਲ ਖੜੇ ਹੋ ਜੀ। ਆਹ ਬਾਬਾ ਜੀ ਦੀਆਂ, ਵੱਡੇ ਬਾਦਲ ਸਾਹਿਬ ਦੀਆਂ ਸੜਕਾਂ ਨੇ, ਸਕੂਲ ਏ, ਪੈਲੀ ਜਿਹੜੀ ਜ਼ਮੀਨ ਸੀ ਪੱਕੀ ਹੋਈ ਸੀ ਸਾਡੀ, ਉਹ ਸਾਰੇ ਜਿੰਨੇ ਕੰਮ ਸਾਡੇ ਏਰੀਏ ਦੇ ਹੋਏ, ਉਹਨਾਂ ਦੇ ਮੌਕੇ ਹੀ ਹੋਏ ਨੇ, ਸਾਰੇ ਆਪਣੀ ਸਰਕਾਰ 'ਚ ਹੋਏ ਨੇ। ਅਸੀਂ ਬੇਨਤੀ ਇਹ ਕਰਨੇ ਕਿ ਸਾਡਾ ਜਿਹੜਾ ਜ਼ਮੀਨ ਦਾ ਇੱਕ ਹੀ ਮਸਲਾ ਅੜਿਆ ਸਾਡਾ, ਕੁਝ ਜ਼ਮੀਨ ਜਿਹੜੀ ਰਜਿਸਟਰੀ ਹੋ ਗਈ ਸੀ, ਬਾਕੀ ਰਹਿ ਗਈ ਸੀ, ਜਿਹੜੀ ਰਹਿੰਦੀ ਸੀਗੀ ਉਹ ਦੂਜੀ ਕਾਂਗਰਸ ਪਾਰਟੀ ਨੇ ਉਲਟ ਪਲਟ ਕਰਕੇ ਸਾਡੀਆਂ ਗਰਦੌਰੀਆਂ ਵੀ ਤੋੜਤੀਆਂ, ਜਿਹੜੀ ਹੁਣ ਸਾਡੇ ਨਾਮ ਤੇ ਗਰਦੌਰੀਆਂ ਵੀ ਹੈ ਨਹੀਂ। ਅਸੀਂ ਇਹ ਚਾਹੁੰਦੇ ਹਾਂ ਜੀ, ਆਪ ਜੀ ਦੀ ਸਰਕਾਰ ਆ ਰਹੀ ਹੈ ਤੇ ਇਹ ਸਾਡੇ ਤੇ ਮਿਹਰਬਾਨੀ ਕੀਤੀ ਜਾਵੇ। ਅਸੀਂ ਉਸ ਜਿਹੜੀ ਸਾਡੀ ਮਾਲਕੀ ਤੇ ਉਹਦੇ ਅਸੀਂ ਵੇਖਿਓ ਜੀ, ਆਹ ਜਿਹੜਾ ਹਾਲਾਤ ਨੇ ਸਾਡੇ, ਅਸੀਂ ਤਾਂ ਕਹਿੰਦੇ ਜੀ ਸਾਨੂੰ ਉਹ ਜਿਵੇਂ ਮਰਜ਼ੀ ਸਾਨੂੰ ਦਾਨ ਚ ਹੀ ਦਿਓ।
ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਤੁਹਾਨੂੰ ਪਤਾ ਮੈਂ ਜੋ ਜ਼ੁਬਾਨ ਕਰਦਾ ਪੱਕਾ ਹੀ।
ਹਾਂਜੀ ਹਾਂਜੀ
ਪਹਿਲੀ ਕੈਬਨਿਟ ਮੀਟਿੰਗ ਸਰਕਾਰ ਬਣਾ ਦੇ, ਮੈਂ ਤੁਹਾਡੇ ਨਾਲ ਕਰਨਾ। ਇਕੱਲੇ ਥੋੜ੍ਹੀ, ਮੈਂ ਸਾਰੇ ਬਾਰਡਰ ਪੱਟੀ ਦੀ ਆਈ ਸਮੱਸਿਆ ਠੀਕ ਆ ਪੱਕੀ ਕਰ ਦੂੰ। ਦੂਜੀ ਗੱਲ, ਐਤਕੀ ਸਾਰਾ ਪੈਸਾ ਲਾਉਣਾ ਮੈਂ, ਜਿੰਨੇ ਦਰਿਆ ਇਹਨੂੰ ਪੱਕੇ ਸੀਮੈਂਟ ਦੇ ਬੰਦ ਲਾਉਣੇ ਆ, ਉਹ ਜਿਵੇਂ ਸਟੀਲ ਪਾ ਕੇ ਨਾ ਕਿ ਟੁੱਟਣ ਨਾ, ਕਿਉਂਕਿ 5-6 ਹਜ਼ਾਰ ਕਰੋੜ ਲੱਗਣਾ, ਪਰ ਐਤਕੀ ਤੋੜ ਕੱਢ ਦੇਣਾ।
ਹਾਂਜੀ ਹਾਂਜੀ ਹਾਂਜੀ।
ਸੋ ਆਹ ਜ਼ਰੂਰੀ ਹੈ। ਤੇ ਹੋਰ ਕੋਈ ਹੁਣੀ ਤੁਹਾਨੂੰ ਕਿਸ ਚੀਜ਼ ਦੀ ਲੋੜ ਹੈ ਉਹ ਦੱਸੋ।
ਨਹੀਂ ਜੀ, ਹੁਣ
ਇਹਨਾਂ ਨੂੰ ਗੱਠਾਂ ਵੀ ਆਪਾਂ ਬੇੜੇ ਵੀ ਦੇ ਦਿੱਤੇ ਜੀ, ਗੱਠਾਂ ਵੀ ਗੱਠਾਂ ਭੇਜਤੀਆਂ, ਅੱਜ ਪਹੁੰਚ ਗਈਆਂ
ਹਾਂ ਹਾਂ, ਗੱਠਾਂ ਅੱਜ ਭੇਜੀਆਂ ਸੀ ਉਹ
ਉਹ ਆ ਰਹੀ ਹਾਂ, ਪਹੁੰਚਣ ਵਾਲੀ ਲੇਟ ਹੋ ਗਈ।
ਸੀ। ਪ੍ਰਧਾਨ ਜੀ, ਇੱਕ ਉਹ ਆਪਦਾ 22 ਕਰੋੜ ਵਾਲੀ ਗੱਲ ਕਰੋ।
ਹਾਂਜੀ, ਉਹ ਤਾਂ ਅਸੀਂ ਕੀਤੀ ਸੀਗੀ।
ਉਹ ਤੁਸੀਂ ਕੀਤੀ ਕਾਂਗਰਸ ਵਾਲਿਆਂ ਨਾਲ।
ਮੈਨੂੰ ਇਹਨਾਂ ਨੇ ਦੱਸਿਆ ਹੈ ਕਿ ਕੋਈ 22 ਕਰੋੜ ਰੁਪਇਆ ਪੈਸਾ ਜਿਹੜਾ ਆਇਆ ਸੀ, ਉਹ ਆਪਣੇ ਖਾਤਿਆਂ 'ਚ ਲੈ ਕੇ ਉਹ ਗਾਇਬ ਕਰ ਗਏ।
ਆਇਆ ਜੀ, ਗੱਡੀਆਂ ਵੱਲੋਂ ਆਇਆ ਸੀਗਾ ਜੀ। ਹਾਂਜੀ, ਸਾਰਾ
ਉਹ ਅਸੀਂ ਕੀ ਕਰਾਂਗੇ, ਜਦੋਂ ਸਰਕਾਰ ਬਣੀ ਨਾਲ ਦੇ ਨਾਲ ਵਿਜੀਲੈਂਸ ਦਾ ਪਰਚਾ ਦੇ ਕੇ ਉਹ ਪੈਸਾ ਵਾਪਸ ਤੁਹਾਨੂੰ ਕਢਾਵਾਂਗੇ ਇਹਨਾਂ ਤੋਂ।
ਉਹਨਾਂ ਨੇ ਜੇ ਆਪਣੇ ਬੰਦਿਆਂ ਦੇ ਜਿਹਦੀ ਜ਼ਮੀਨ ਨਹੀਂ ਹੁੰਦੀ ਸੀ, 50 50 ਕਿੱਲੇ ਦਾ ਮਤਲਬ ਪਾ ਤੇ ਪੈਸੇ ਉਹ ਆਪਣੇ
ਹਾਂ, ਉਹਨਾਂ ਦੇ ਨਾਂ ਤੇ ਕਰਾ ਉਹ ਸਾਰੇ ਕੱਢ ਲਾਂਗੇ, ਉਹਨਾਂ ਤੋਂ ਸਾਰੇ ਕੱਢ ਕੇ ਵਾਪਸ ਦੇਵਾਂਗੇ। ਫਾਜ਼ਿਲਕਾ ਤੋਂ ਲੈ ਕੇ ਜਲਾਲਾਬਾਦ, ਗੁਰੂ ਹਰਸਹਾਇ ਤੇ ਹੁਣ ਫਿਰੋਜ਼ਪੁਰ ਪਹੁੰਚੇ ਹਾਂ। ਬਹੁਤ ਜ਼ਿਆਦਾ ਨੁਕਸਾਨ ਹੈ, ਬਹੁਤ ਜ਼ਿਆਦਾ ਨੁਕਸਾਨ ਹੈ। ਇਹਦਾ ਵੱਡਾ ਕਾਰਨ ਹੈ ਜਿਹਦਾ ਮਾਧੋਪੁਰ ਡੈਮ ਬਣਿਆ ਆਪਣਾ। ਮੈਨੂੰ ਹੁਣੇ ਕਿਸੇ ਅਫਸਰ ਨੇ ਦੱਸਿਆ ਕਿ 6 ਮਹੀਨੇ ਪਹਿਲੇ ਅਫਸਰਾਂ ਨੇ ਲਿਖ ਕੇ ਦਿੱਤਾ ਸੀ ਕਿ ਜੇ ਡੈਮ ਕਮਜ਼ੋਰ ਹੋ ਗਿਆ, ਇਹ ਪੈਸਾ ਦਿਓ ਤਗੜੇ ਕਰਨ ਵਾਸਤੇ, ਪਰ ਭਗਵੰਤ ਮਾਨ ਸਰਕਾਰ ਨੇ 1 ਰੁਪਿਆ ਨਹੀਂ ਦਿੱਤਾ ਤੇ ਅੱਜ ਉਹ ਸਾਰਾ ਟੁੱਟ ਗਿਆ। ਉਹਦੇ ਕਰਕੇ ਸਾਰਾ ਪਾਣੀ ਡੈਮ ਦਾ ਇੱਥੇ ਆ ਗਿਆ। ਦੇਖੋ, ਅੱਜ ਜਿਹੜੇ ਫਲੱਡਸ ਆਏ ਆ ਪੰਜਾਬ 'ਚ, ਮੈਂ ਕਹਿੰਦਾ ਇਹਦਾ ਦੋਸ਼ੀ ਆ ਮੁੱਖ ਮੰਤਰੀ, ਨਲਾਇਕੀ ਇਹਨਾਂ ਦੀ ਹੈ। ਵੱਡੇ ਬਾਦਲ ਸਾਹਿਬ 4 ਮਹੀਨੇ ਪਹਿਲੇ ਬਰਸਾਤਾਂ ਤੋਂ ਮੀਟਿੰਗ ਕਰਕੇ ਸਾਰਾ ਪੈਸਾ ਡਰੇਨੇਜ ਡਿਪਾਰਟਮੈਂਟ ਨੂੰ ਸਾਨੂੰ ਦੇ ਦਿੰਦੇ ਸੀ ਕਿ ਪੱਕੇ ਬੰਦ ਕਰ ਦਿਓ, ਜਿੱਥੇ ਆਪਣਾ ਨਹਿਰਾਂ ਦੇ ਵਿੱਚੋਂ ਕੱਢਣੀ ਹੈ ਮਿੱਟੀ ਉਹ ਕਢਾ ਦਿਓ, ਸੋ that ਪਾਣੀ ਟੱਪਦਾ ਰਹੇ ਚੰਗੀ ਤਰ੍ਹਾਂ। ਇਹਨਾਂ ਨੇ ਝਾੜੂ ਵਾਲੇ ਨੇ ਪਿਛਲੇ 4 ਸਾਲ ਚ ਨਹੀਂ ਮੀਟਿੰਗ ਦਿੱਤੀ ਤੇ 1 ਰੁਪਿਆ ਨਹੀਂ ਦਿੱਤਾ, ਤਾਈਓ ਸਾਰਾ ਨੁਕਸਾਨ ਹੋ ਗਿਆ। ਦੇਖੋ, ਇਹ ਨਲਾਇਕੀ ਆ, ਪਾਪ ਹੈ, ਆਹ ਪਾਪ ਕੀਤਾ ਭਗਵੰਤ ਮਾਨ ਨੇ, ਸਰਕਾਰ ਨੇ।
ਬਾਦਲ ਸਾਹਿਬ, ਤੁਸੀਂ ਮਲੋਟ ਏਰੀਆ ਤੋਂ ਸ਼ੁਰੂ ਕੀਤਾ ਹੈ, ਲੋਕਾਂ ਦੀ ਆਵਾਜ਼ ਸੁਣਨ ਲਈ ਉਹਨਾਂ ਦੀ ਕੋਸ਼ਿਸ਼ ਕਰ ਰਹੇ ਹੋ ਮਦਦ ਕਰਨ ਦੀ, ਹੁਣ ਜਗ੍ਹਾ ਜਗ੍ਹਾ ਸਾਰੇ ਜ਼ਿਲ੍ਹਿਆਂ 'ਚ ਪਹੁੰਚ ਰਹੇ ਹੋ।
ਦੇਖੋ, ਆ ਸਾਡਾ ਫਰਜ਼ ਹੈ, ਸਾਡਾ ਪਰਿਵਾਰ ਹੈ।
ਬਾਦਲ ਸਾਹਿਬ,
ਵੱਡੇ ਬਾਦਲ ਸਾਹਿਬ ਵੀ ਆਹੀ ਕਰਦੇ, ਐਵੇਂ ਹੀ ਕਰਦੇ ਹੁੰਦੇ ਸੀ, ਉਵੇਂ ਉਹਨਾਂ ਦੇ ਦੱਸੇ ਹੋਏ ਕਦਮ ਤੇ ਮੈਂ ਚੱਲ ਰਿਹਾ। ਤੇ ਜਿੱਥੋਂ ਤੱਕ ਅਸੀਂ ਕਰ ਸਕਦੇ, ਅਸੀਂ ਜ਼ਰੂਰ ਹਰ ਕਿਸਮ ਦੀ, ਮੈਂ ਆਪਣੇ ਪਾਰਟੀ ਵਰਕਰਾਂ ਦੀ ਡਿਊਟੀ ਲਾਈ ਹੈ। ਮੈਂ ਕਿਹਾ ਜੋ ਕਿਸੇ ਲੋੜ ਹੈ ਕਿਸੇ ਨੂੰ, ਆਪਣੇ ਵਰਕਰ ਅੱਗੇ ਹੋਣ। ਮੈਂ ਤਾਂ ਜਦੋਂ ਪਾਣੀ ਥੱਲੇ ਚਲਾ ਗਿਆ ਕਿ ਤੁਹਾਨੂੰ ਅਸੀਂ ਇੱਥੇ ਬੰਦ ਬੰਨੇ ਹੋਏ, ਅਸੀਂ ਟਰੈਕਟਰ ਵੀ ਭੇਜਾਂਗੇ, ਫੋਕਲੇਨਾਂ ਵੀ ਭੇਜਾਂਗੇ ਤੁਹਾਡੇ ਕੋਲੇ, ਸੋ that ਆਪਾਂ ਤੁਹਾਡਾ ਬੰਨ ਆਪਾਂ ਚੰਗੀ ਤਰ੍ਹਾਂ।
ਜਿਹਨੂੰ ਪਹੁੰਚਣਾ ਚਾਹੀਦਾ ਦਿਨੇ ਨਹੀਂ ਪਹੁੰਚਦੇ, ਤੁਸੀਂ ਰਾਤ ਨੂੰ ਵੀ ਪਹੁੰਚ ਗਏ।
ਬੱਕਰੀਆਂ ਮੁਰਗੀਆਂ ਦੇਣ ਦੀ ਗੱਲ ਕਰ ਰਹੇ ਸੀ ਮਾਨ ਸਾਹਿਬ, ਤੇ ਕੱਲ ਤੁਹਾਡੇ ਵੱਲੋਂ ਕੁਐਸਚਨ ਪੁੱਛਿਆ ਗਿਆ ਜਦੋਂ ਪੱਤਰਕਾਰ ਨੇ, ਉਹ ਕਹਿੰਦੇ ਸੁਖਬੀਰ ਸਾਹਿਬ ਨੂੰ ਪੁੱਛੋ।
ਯਾਰ, ਮੈਂ ਇੰਨੇ ਨਖਿੱਧ, ਨਲਾਇਕ ਤੇ ਮੈਂ ਕਹਿੰਦਾ ਮਲੰਗ ਮੁੱਖ ਮੰਤਰੀ ਦੇ ਬਾਰੇ ਕੁਝ ਨਹੀਂ ਕਹਿਣਾ ਚਾਹੁੰਦਾ।
ਬਾਦਲ ਸਾਹਿਬ, ਇਸੇ ਦੇ ਰਿਗਾਰਡਿੰਗ ਕੁਐਸਚਨ ਹੈ, ਤੁਹਾਡੇ ਸਿਰ ਕਿਉਂ ਭਾਂਡਾ ਫੋੜਦੇ ਪਏ ਨੇ ਕਿ ਤੁਸੀਂ ਸਾਂਭਣਾ ਸਾਰਾ?
ਕੀ?
ਤੁਹਾਡੇ ਸਿਰ ਕਿਉਂ ਮੁੱਖ ਮੰਤਰੀ ਪੰਜਾਬ ਨੇ ਕਿਹਾ ਕਿ ਬਾਦਲ ਸਾਹਿਬ ਤੋਂ ਪੁੱਛੋ?
ਮੈਨੂੰ ਕੀ ਪੁੱਛ, ਬੋਲਿਆ ਤਾਂ ਆ ਸੀ, ਵਾਅਦੇ ਤਾਂ ਇਹਨੇ ਕੀਤੇ ਸੀ। ਕਿਉਂਕਿ ਦੱਸਾਂ ਕੀ ਜਾਂਦਾ, ਅੱਜ ਦਿਨੇ ਸ਼ਰਾਬ ਪੀ ਲੈਂਦਾ ਹੈ। ਅੱਜ ਵੀ ਕੱਲ ਕਿਤੇ ਖੜਦਾ ਸੀ ਡੱਕਿਆ ਸ਼ਰਾਬ ਦਾ। ਹੁਣ ਜਿਹੜਾ ਡੱਕਿਆ ਸ਼ਰਾਬ ਦਾ, ਦਿਨੇ ਮੁੱਖ ਮੰਤਰੀ ਸ਼ਰਾਬ ਪੀਏ, ਉਹਨੂੰ ਕੋਈ ਫਿਕਰ ਨਹੀਂ ਤੁਸੀਂ ਜਿਉਂਦੇ ਹੋ ਮਰਦੇ ਹੋ, ਉਹਨੂੰ ਕੋਈ ਫਿਕਰ ਨਹੀਂ।
ਅੱਛਾ, ਮੈਂ ਤਾਂ ਉਹੀ ਕਹਿੰਦਾ, ਹੁਣ ਕੇਜਰੀਵਾਲ ਕਿੱਥੇ ਆ ਜਿਹਦੇ ਕਹਿੰਦਾ ਹੁੰਦਾ ਸੀ ਕਿ ਝਾੜੂ ਦੇ ਕੰਧਾਂ ਲਿਖਿਆ ਸੀ ਇੱਕ ਮੌਕਾ ਦਿਓ ਕੇਜਰੀਵਾਲ ਨੂੰ, ਕਿੱਥੇ ਆ? ਪੈਸੇ ਲੁੱਟਣ ਵਾਸਤੇ ਤਾਂ ਪਹਿਲੇ ਆ ਜਾਂਦੇ ਐ, ਲੋਕਾਂ ਦਾ ਸਾਥ ਦੇਣ ਵਾਸਤੇ ਕਿਉਂ ਨਹੀਂ ਆਉਂਦੇ?
75,000 ਦੇ ਨਾਲ ਜਿਹੜੀ ਪੈਲੀਆਂ ਪੱਕੀਆਂ ਕੀਤੀਆਂ ਗਈਆਂ ਸੀ, ਅੱਜ ਵੀ ਬਾਦਲ ਸਾਹਿਬ ਨੂੰ ਯਾਦ ਕੀਤਾ ਜਾ ਰਿਹਾ, ਕੀ ਇਹ ਪੈਲੀਆਂ ਫਿਰ ਪੱਕੀਆਂ ਹੋਣਗੀਆਂ?
ਪੱਕੀਆਂ ਪਹਿਲੀ ਕੈਬਨਿਟ ਮੀਟਿੰਗ 'ਚ ਸਰਕਾਰ ਬਣਾ ਦਿਓ। ਪੰਜਾਬ, ਮੈਂ ਤੁਹਾਨੂੰ ਸਹੀ ਦੱਸਾਂ, ਪੰਜਾਬ ਬਚੂਗਾ ਤਾਂ ਬਚੂਗਾ ਜੇ ਆਪਾਂ ਖੇਤਰੀ ਪਾਰਟੀ ਅਕਾਲੀ ਦਲ ਨੂੰ ਲੈ ਕੇ ਆਵਾਂਗੇ, ਨਹੀਂ ਤਾਂ ਕੋਈ ਆ ਦਿੱਲੀ ਵਾਲੇ ਕੋਈ ਬਾਂਹ ਫੜਨ ਵਾਲੇ ਨਹੀਂ।
ਸਾਡੀ ਤਾਂ ਬੇਨਤੀ ਇਹੀ ਹੈ, ਸਾਨੂੰ ਇਹ ਦਾਨ ਵਿੱਚ ਦੇ ਕੇ ਜਾਓ ਪੈਲੀ।
ਪੱਕਾ ਮੇਰੀ ਗਾਰੰਟੀ ਹੈ, ਤੁਸੀਂ ਮੈਂ
ਸਾਡੇ ਕੋਈ ਗਰੀਬ ਬੰਦੇ
ਕੀਮਤ ਨਹੀਂ ਦੇ ਮਾਰਨਾ
ਬਾਦਲ ਸਾਹਿਬ, ਲਾਸਟ ਕੁਐਸਚਨ।
ਇੱਥੇ ਹੀ ਆਣਾ ਉਹਨਾਂ ਨੇ, ਇੱਥੇ ਹੀ ਆਣਾ, ਅੱਗੇ ਜਾ ਕੇ ਆਪਾਂ ਕਰਾਂਗੇ। ਬਹੁਤ ਮਿਲਦੇ ਹੋਏ ਨਜ਼ਰ ਆ ਰਹੇ ਨੇ। ਵੱਡਾ ਇਕੱਠ ਜਿਹੜਾ ਇੱਥੇ ਨਜ਼ਰ ਆ ਰਿਹਾ। ਬਹੁਤ ਬੜੀ ਲੋੜ ਹੈਗੀ ਲੋਕਾਂ ਨੂੰ ਤੁਹਾਡੇ ਸਾਥ ਦੀ।
ਪੂਰਾ।